ਸੰਗਤ ਜੀ, ਅੱਜ ਵੀ ਦੁਬਈ ਦੇ ਮਿਊਜ਼ੀਅਮ ਦੇ ਵਿੱਚ 1860 ਦੇ ਵਿੱਚ ਕੰਘਾ ਪਹੁੰਚਿਆ ਸੀ, ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸਿੱਖਾਂ ਨੂੰ। ਅੱਜ ਵੀ ਦੁਬਈ ਦੇ ਵਿੱਚ ਕੰਘਾ ਮੌਜੂਦ ਆ ਮਿਊਜ਼ੀਅਮ ਦੇ ਵਿੱਚ। ਇਹ ਕੰਘਾ ਕਿਵੇਂ ਪਹੁੰਚਦਾ ਹੈ, ਪੂਰੀ ਵੀਡੀਓ ਜ਼ਰੂਰ ਦੇਖਿਓ। 1699 ਦੇ ਵਿੱਚ ਵਿਸਾਖੀ ਆਉਂਦੀ ਹੈ। ਵਿਸਾਖੀ ਦੇ ਵਿੱਚ ਪੰਜ ਕਕਾਰ ਦਿੱਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਕਕਾਰ ਕੰਘਾ, ਔਰ ਇਹ ਕੰਘਾ ਭਾਰਤ ਤੋਂ ਚੱਲ ਕੇ ਪਹੁੰਚਦਾ ਤੰਜ਼ਾਨੀਆ ਦੇ ਵਿੱਚ। ਤੰਜ਼ਾਨੀਆ ਦੇ ਵਿੱਚੋਂ ਇਹੀ ਕੰਘਾ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤਾ, ਤੰਜ਼ਾਨੀਆ ਤੋਂ ਇਹ ਕੰਘਾ ਗਿਫਟ ਰੂਪ ਦੇ ਵਿੱਚ ਜਾ ਕੇ ਪਹੁੰਚਦਾ ਦੁਬਈ ਦੇ ਵਿੱਚ 1860 ਦੇ ਵਿੱਚ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਸ਼ ਕੀਤਾ ਗਿਆ ਕੰਘਾ ਅੱਜ ਵੀ ਦੁਬਈ ਦੇ ਮਿਊਜ਼ੀਅਮ ਦੇ ਵਿੱਚ ਪਿਆ। ਜਦੋਂ ਆਪ ਜੀ ਕਦੇ ਵੀ ਦੁਬਈ ਜਾਓ, ਦੁਬਈ ਦੇ ਵਿੱਚ ਇੱਕ ਇਲਾਕਾ ਪੈਂਦਾ ਬਰ ਦੁਬਈ। ਬਰ ਦੁਬਈ ਦੇ ਵਿੱਚ ਅਲ ਗੋਬੀਬਾ ਮੈਟਰੋ ਸਟੇਸ਼ਨ ਹੈ, ਉਹਦੇ ਨਾਲ ਹੀ ਇਹ ਇੱਕ ਪੁਰਾਣਾ ਦੁਬਈ ਦਾ ਮਿਊਜ਼ੀਅਮ ਹੈ। ਇਸੇ ਮਿਊਜ਼ੀਅਮ ਦੇ ਵਿੱਚ ਜਦੋਂ ਖੋਜ ਵਿਚਾਰ ਟੀਮ ਪਹੁੰਚੀ, ਅਸੀਂ ਪੂਰੇ ਮਿਊਜ਼ੀਅਮ ਨੂੰ ਦੇਖਿਆ। ਉਦੋਂ ਅਸੀਂ ਹੈਰਾਨ ਹੋਏ ਜਦੋਂ ਉੱਥੇ ਇੱਕ ਕੰਘਾ ਲੱਗਿਆ ਹੋਇਆ ਵੇਖਿਆ। ਔਰ ਤੁਸੀਂ ਇਸ ਕੰਘੇ ਦੀ ਸ਼ੇਪ ਦੇਖੋ, ਇਹ ਕੰਘਾ ਸ਼ੇਪ ਵੀ ਨਹੀਂ ਕਹਿ ਸਕਦੇ, ਇਹ ਕੰਘਾ ਅੱਜ ਵੀ ਸਿੱਖ ਪੂਰੇ ਸਤਿਕਾਰ ਦੇ ਨਾਲ ਆਪਣੇ ਕੇਸਾਂ ਦੇ ਵਿੱਚ ਰੱਖਦਾ ਹੈ। ਪਰ ਇਹ ਕੰਘਾ ਭਾਰਤ ਤੋਂ ਤੰਜ਼ਾਨੀਆ ਪਹੁੰਚਦਾ, ਤੰਜ਼ਾਨੀਆ ਤੋਂ ਦੁਬਈ ਦੇ ਵਿੱਚ ਪਹੁੰਚਦਾ। ਦੁਬਈ ਦੇ ਮਿਊਜ਼ੀਅਮ ਦੇ ਵਿੱਚ ਅੱਜ ਵੀ ਇਹ ਕੰਘਾ ਸੁਸ਼ੋਭਿਤ ਹੈ। ਕੋਈ ਵੀ ਵੀਰ ਜਦੋਂ ਕਦੇ ਆਪ ਜੀ ਦੁਬਈ ਜਾਓ, ਇਹ ਦੁਬਈ ਦਾ ਮੈਪ ਹੈ, ਇਹ ਮਿਊਜ਼ੀਅਮ ਹੈ। ਇਸ ਮਿਊਜ਼ੀਅਮ ਦੇ ਵਿੱਚ ਆਪ ਜੀ ਨੇ ਕੰਘਾ ਲੱਭਣਾ ਹੈ ਔਰ ਕੰਘਾ ਲੱਭ ਕੇ 9781913113 ਦੇ ਉੱਤੇ ਇੱਕ ਵੀਡੀਓ ਬਣਾ ਕੇ ਭੇਜਣੀ ਹੈ। ਦੁਬਈ ਦੇ ਵਿੱਚ ਵੀ ਜਿਹੜੇ ਵੀਰ ਨੇ, ਜਿਹੜਾ ਵੀਰ ਕੋਈ ਵਧੀਆ ਵੀਡੀਓ ਬਣਾ ਕੇ ਭੇਜੇਗਾ, ਉਸ ਨੂੰ ਅਸੀਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਾਂਗੇ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।